ਹਾਂਜੀ ਬਾਈ, ਕੀ ਹਾਲ ਚਾਲ ਆ? ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਵੀਡੀਓ ਦੇ ਨਾਲ ਬਣੇ ਰਹੋ। ਦੇਖਿਓ ਵੀ ਪੋਸੀਬਲ ਹੈ ਜਾਂ ਨਹੀਂ ਹੈ ਇਹ। ਮੈਨੂੰ ਤਾਂ ਬਹੁਤ ਘੱਟ ਲੱਗਦਾ ਇੱਦਾਂ ਦਾ ਹੁੰਦਾ ਹੋਵੇ। ਤੁਹਾਨੂੰ ਦਿਖਾਉਣਾ, ਵੀਡੀਓ ਦਿਖਾਉਣਾ, ਬਸ ਤੁਸੀਂ ਵੀਡੀਓ ਪੂਰੀ ਐਂਡ ਤੱਕ ਦੇਖਿਓ ਜ਼ਰੂਰ। ਫਿਰ ਕਮੈਂਟਾਂ ਦੇ ਵਿੱਚ ਦੱਸਿਓ ਤੁਸੀਂ, ਇਹ ਵੀ ਹੋ ਸਕਦਾ ਕੰਮ। ਆ ਜਾਓ, ਤੁਹਾਨੂੰ ਦਿਖਾਉਣਾ ਮੈਂ, ਮੇਰੇ ਨਾਲ ਬਣੇ ਰਹੋ ਤੁਸੀਂ। ਲਓ ਜੀ, ਆਹ ਦੇਖੋ, ਇਹ ਆ ਖ਼ਰਗੋਸ਼ ਜਿਹੜਾ ਬਿਲਕੁਲ ਖੁੱਲ੍ਹਾ ਘੁੰਮ ਰਿਹਾ ਇੱਥੇ ਗਊਸ਼ਾਲਾ ਦੇ ਵਿੱਚ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਇੱਥੇ ਕੁੱਤੇ ਬਹੁਤ ਨੇ, ਬਾਹਰੋਂ ਵੀ ਕੁੱਤੇ ਬਹੁਤ ਆਉਂਦੇ ਨੇ, ਇਹਨੂੰ ਸਾਲੇ ਨੂੰ ਡਰ ਏ ਨਹੀਂ ਕੋਈ। ਲਓ, ਨਾ ਕੁੱਤੇ ਇਹਨੂੰ ਕੁਛ ਕਹਿੰਦੇ ਨੇ। ਬਾਹਰ ਆਪਾਂ ਦੇਖਿਆ ਹੀ ਆ, ਜੇ ਕੋਈ ਖ਼ਰਗੋਸ਼ ਮਿਲ ਜਾਵੇ, ਕੁੱਤੇ ਮਿੰਟ ਦੇ ਵਿੱਚ ਜੀ ਅਚਾਰ ਪਾ ਕੇ ਖਾ ਜਾਂਦੇ ਨੇ। ਇਹ ਆਪਣੇ ਕੰਨ ਚੱਕ ਕੇ ਆਰਾਮ ਨਾਲ ਘੁੰਮਦਾ ਫਿਰਦਾ। ਨਾ ਇਹਨੂੰ ਬੰਦਿਆਂ ਤੋਂ ਡਰ ਆ, ਨਾ ਇਹਨੂੰ ਕੁੱਤਿਆਂ ਤੋਂ ਡਰ ਆ। ਕੁੱਤੇ ਵੀ ਸਾਲੇ ਪਤਾ ਨਹੀਂ ਕਿਵੇਂ ਇਹਦੇ ਨਾਲ ਆੜੀ ਪਾਈ ਬੈਠੇ ਨੇ। ਆਹ ਦੇਖ ਲਓ, ਜਵਾਕ ਬਿਲਕੁਲ ਨੇੜੇ ਘੁੰਮਦੇ ਫਿਰਦੇ ਨੇ। ਇਹ ਰਹਿੰਦਾ ਇੱਥੇ ਹੀ ਆ, ਇੱਥੋਂ ਕਿਤੇ ਨਹੀਂ ਜਾਂਦਾ ਆਉਂਦਾ। ਲਓ, ਤੁਹਾਨੂੰ ਹੁਣ ਕੁੱਤਾ ਵੀ ਦਿਖਾ ਦਿੰਦਾ। ਇੱਥੇ ਇੱਕ ਕੁੱਤਾ ਨਹੀਂ, ਕਈ ਕੁੱਤੇ ਨੇ। ਜਵਾਕ ਫਿਰ ਰਿਹਾ ਇਹਦੇ ਮਗਰ ਮਗਰ, ਬਸ ਇਹਨੇ ਇੰਨਾ ਕੁ ਥੋੜ੍ਹਾ ਜਿਹਾ ਹੀ ਭੱਜਦਾ। ਆਹ ਦੇਖੋ ਕੁੱਤਾ, ਦੇਖੋ, ਕੁੱਤੇ ਨੇ ਇਹਨੂੰ ਦੇਖਿਆ, ਆਰਾਮ ਨਾਲ ਕੁੱਤਾ ਬੈਠਾ। ਉਹ ਕੁੱਤੇ ਦੇ ਕੋਲ ਜਾਊ ਮੇਰੇ ਖਿਆਲ 'ਚ। ਲਓ ਜੀ, ਚਲਿਆ ਗਿਆ। ਕੁੱਤਾ ਇਹਨੂੰ ਦੇਖ ਕੇ ਪਰੇ ਨੂੰ ਜਾ ਰਿਹਾ, ਪਰ ਇਹ ਮਾਂ ਦਾ ਪੁੱਤ ਇਹ ਨਹੀਂ ਡਰਦਾ। ਮੌਤ ਨੂੰ ਮਾਸੀ ਕਹਿਣ ਤੋਂ ਇਹ ਨਹੀਂ ਘਬਰਾਉਂਦਾ ਹੈਗਾ ਜਿਵੇਂ। ਆਹ ਦੇਖੋ, ਕੁੱਤਾ ਗਿਆ ਉੱਧਰ, ਇਹ ਬੈਠਾ ਆਰਾਮ ਨਾਲ। ਬਿਲਕੁਲ ਨਜ਼ਦੀਕ ਆ ਗਏ ਆਪਾਂ। ਇਹਨੂੰ ਡਰ ਏ ਕੋਈ ਨਹੀਂ ਹੈਗਾ ਇਹਨੂੰ ਸਾਲੇ ਨੂੰ।
ਇੰਨਾ ਤਾਂ ਨਹੀਂ ਘਰੇਲੂ ਹੋ ਸਕਦਾ ਖ਼ਰਗੋਸ਼ ਕੋਈ ਵੀ ਕੁੱਤੇ ਨੂੰ ਦੇਖ ਕੇ ਕੁਛ ਨਾ ਕਹਿਣ। ਕੁੱਤੇ ਤਾਂ ਆਪਾਂ ਦੇਖੇ ਹੀ ਆ, ਉਹ ਜਿਹੜੇ ਉਹ ਹੁੰਦੇ ਨੇ ਆਪਣੇ ਬਿੱਲਾ ਮਾਰਨੇ ਵਾਲੇ ਕਿਹੜੇ ਹੁੰਦੇ ਨੇ, ਉਹ ਕੁੱਤੇ ਲੈ ਕੇ ਫਿਰਦੇ ਹੁੰਦੇ ਨੇ। ਉਹ ਮਿੰਟ 'ਚ ਖ਼ਰਗੋਸ਼ਾਂ ਨੂੰ ਚੱਕ ਕੇ ਲੈ ਜਾਂਦੇ ਨੇ ਕੁੱਤੇ। ਪਰ ਇੱਥੇ ਤਾਂ ਹੋਰ ਨਵਾਂ ਹੀ ਕੰਮ ਹੋਇਆ ਪਿਆ। ਇਹ ਹੈਗੀ ਵੀ ਬਰੀਡ ਵੀ ਥੋੜ੍ਹੀ ਮੈਨੂੰ ਲੱਗਦਾ ਇੰਪੋਰਟਡ ਜਿਹੀ ਓ ਆ ਕੋਈ। ਇਹ ਪਤਾ ਨਹੀਂ ਕਿੱਥੋਂ ਲਿਆਂਦਾ ਇਹ ਜਾਂ ਆ ਗਿਆ ਇਹ। ਇਹ ਇੱਥੇ ਹੀ ਘੁੰਮਦਾ ਰਹਿੰਦਾ ਇਹ। ਚਲੋ ਰੱਬ ਦੇ ਰੰਗ ਨੇ ਜੀ ਇਹ। ਬੰਦਿਆਂ ਤੋਂ ਤਾਂ ਡਰ ਕੋਈ ਨਹੀਂ ਹੈਗਾ। ਬਿਲਕੁਲ ਸਾਹਮਣੇ ਖੜ੍ਹਾ ਮੈਂ, ਲਓ ਦੇਖ ਲਓ। ਇਹਨੂੰ ਕੋਈ ਫਰਕ ਨਹੀਂ ਹੈ ਇਹਨੂੰ, ਨਾ ਕਿਸੇ ਬੰਦੇ ਤੋਂ, ਨਾ ਕਿਸੇ ਕੁੱਤੇ ਤੋਂ। ਇਹ ਤਾਂ ਆਰਾਮ ਨਾਲ ਘੁੰਮਦਾ ਫਿਰਦਾ, ਆਪਣਾ ਨਜ਼ਾਰੇ ਲੈਂਦਾ। ਚਲੋ ਜਿਵੇਂ ਰੱਬ ਨੂੰ ਚੰਗਾ ਲੱਗਦਾ।